पाठ सोलमा नमी सोच उद्देश विद्यार्थियों शुद्ध वातावरण विद्यार्थिया रुखा पौध आदि महत्ता तो करवाना। जमात विच विद्यार्थी आपस गल बात कर रहे हैं अध्यापक जमात विच प्रवेश कर दे हैं। सारे जमात सत्कार वजो खड़ी हो जाती है जमात गुड मार्निंग अध्यापका प्रसंित होके गुड मॉर्निंग कृपा करके बैठ जाओ ਬੱਚੇ ਪੈ ਚਾਂਦੇ ਹਨ ਅਚਾਨਕ ਅਧਿਆਪਕ ਦਾ ਧਿਆਨ ਇੱਕ ਖੁੰਝੇ ਵਿੱਚ ਪਈ ਰੰਗ ਬਿਰੰਗੀ ਫੁੱਲਾਂ ਦੀ ਪੌਦਵਲ ਜਾਂਦਾ ਹੈ ਅਧਿਆਪਕਾ ਪੌਦਵਲ ਇਸ਼ਾਰਾ ਕਰਕੇ ਇਹ ਪੌਦ ਕੌਣ ਲੈ ਕੇ ਆਇਆ ਕਾਰਤਿਕ ਅ ਮੈਡਮ ਜੀ ਇਹ ਹਰੀਸ਼ ਲੈ ਕੇ ਆਇਆ ਅੱਜ ਉਸ ਦਾ ਜਨਮ ਦਿਨ ਹੈ ਅਧਿਆਪਕਾ ਹਰੀਸ਼ ਕੀ ਤੂੰ ਇਹ ਪੌਦ ਸਕੂਲ ਵਿੱਚ ਲਗਾਉਣੀ ਹੈ ਹਰੀਸ਼ ਮੈਡਮ ਜੀ ਇਹ ਸਾਰੇ ਪੌਦੇ ਅੱਜ ਆਪਣੇ ਸਹਿਪਾਰਟੀਆਂ ਨੂੰ ਜਨਮ ਦਿਨ ਦੀ ਤੂਫੀ ਵਜੋ ਦੇ ਲਈ ਲਿਆਇਆ ਹੈ ਅਧਿਆਪਕਾ ਹੈਰਾਨੀ ਨਾਲ ਅੱਛਾ ਹਰੀਸ਼ ਮੈਂ ਆਪਣੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਵਿੱਚ ਅਜੇ ਹੀ ਛੋਟੇ ਛੋਟੇ ਉਪਰਾਲੇ ਕਰਕੇ ਆਪਣਾ ਯੋਗਦਾਨ ਦੇਣਾ ਚਾਹੁੰਦਾ ਹਾਂ ਮੈਂ ਸੋਚਿਆ ਮੈਂ ਆਪਣੀ ਇਸ ਮੁਹਿੰਮ ਵਿੱਚ ਆਪਣੇ ਦੋਸਤਾਂ ਨੂੰ ਵੀ ਸ਼ਾਮਿਲ ਕਰ ਲਵਾਂ इसलिए मैं अपने जन्म दिन ते मिठाइया या टॉफिया नहीं ले आया बल्कि हर एक लाई एक एक पौधा लेके आया हा अध्यापका खुश हो बहुत अच्छा मैं तेरी इस चंगी सोच ते माण महसूस कर रही हाँ ईशान मैडम जी ये तो भी एक गमला ले आया है जिस विच तुलसी का पौधा लग गया हुआ है ਮਹਿਕ ਸਾਇਸ ਵਾਲੀ ਮੈਡਮ ਨੂੰ ਇਸਨੇ ਪੁਦੀਨੇ ਦੇ ਪੌਦੇ ਵਾਲਾ ਗਮਲਾ ਦਿੱਤਾ ਹੈ ਅਧਿਆਪਕਾ ਹਰੀਸ਼ ਦਾ ਇੱਕਦਮ ਸ਼ਲਾਗਾ ਯੋਗ ਹੈ ਤੁਸੀਂ ਇਸ ਮੁਹਿਮ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਏ ਆਪਣੇ ਘਰ ਜਾ ਕੇ ਆਪਣੇ ਪੌਦੇ ਨੂੰ ਗਮਲੇ ਵਿੱਚ ਲਾਓਗੇ ਤੇ ਉਸ ਦੀ ਉਚਿਤ ਦੇਖਭਾਲ ਵੀ ਕਰੋਗੇ ਸੀਰਤ ਮੈਡਮ ਜੀ ਅਸੀਂ ਫਲੈਟ ਵਿੱਚ ਰਹਿੰਦੇ ਹਾਂ ਮੈਂ ਇਸ ਪੌਦੇ ਨੂੰ ਗਮਲੇ ਵਿੱਚ ਲਗਾ ਕੇ ਆਪਣੇ ਕਮਰੇ ਦੇ ਵਰਾਂਡੇ ਵਿੱਚ ਰੱਖਾਂਗੀ ਅਧਿਆਪਕਾ ਸਾਨੂੰ ਸਭ ਨੂੰ ਘੱਟ ਤੋਂ ਘੱਟ 5 ਗਮਲੇ ਸਜਾਵਟ ਵਾਲੇ ਪੌਦਿਆਂ ਦੇ ਜਾਂ ਰੰਗ-ਬਰੰਗੇ ਫੁੱਲਾਂ ਵਾਲੇ ਰੱਖਣੇ ਚਾਹੀਦੇ ਹਨ ਤੁਹਾਨੂੰ ਉਹਨਾਂ ਨੂੰ ਪਾਣੀ ਦੇਣਾ ਕੋਟੀ ਕਰਨੀ ਖਾਦ ਪਾਉਣੀ ਆਦਿ ਸਭ ਕੰਮ ਆਪ ਹੀ ਕਰਦੇ ਹੋਏ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ ਕੁਝ ਗਮਲਿਆਂ ਵਿੱਚ ਧਨੀਆਂ ਪੁਦੀਨਾ ਤુલਸੀ ਮਿੱਠੀ ਨਿੰਮ ਜਿਹਨੂੰ ਕੜੀ ਪੱਤਾ ਕਹਿੰਦੇ ਨੇ ਆਦਿ ਦੇ ਪੌਦੇ ਵੀ ਲਾਏ ਜਾ ਸਕਦੇ ਹਨ ਸਾਧਨਾ ਇਹ ਤਾਂ ਇੱਕ ਪੰਦ ਦੋ ਕਾਜ ਵਾਲੀ ਗੱਲ ਹੋ ਗਈ ਅਧਿਆਪਕਾ ਹੋਰ ਕੀ ਇਹ ਪੌਦੇ ਜਿੱਥੇ ਸਾਡੇ ਵਾਤਾਵਰਨ ਨੂੰ ਸ਼ੁੱਧ ਕਰਦੇ ਹਨ ਘਰ ਨੂੰ ਹਰਿਆ ਭਰਿਆ ਬਣਾਉਂਦੇ ਹਨ ਉੱਥੇ ਭੋਜਨ ਦੇ ਸਵਾਦ ਵਿੱਚ ਵੀ ਵਾਧਾ ਕਰਨ ਵਿੱਚ ਸਹਾਇ ਹੋਣਗੇ ਮਨਜਿੰਦਰ ਮੈਡਮ ਜੀ ਇਸ ਵਾਰ ਸਾਡੀ ਸਾਰੀ ਜਮਾਤ ਨੇ ਥੋੜੇ ਥੋੜੇ ਪੈਸੇ ਪਾ ਕੇ 500 ਰੁਪਏ ਇਕੱਠੇ ਕੀਤੇ ਹਨ ਜਿਨ੍ਹਾਂ ਨਾਲ ਅਸੀਂ ਕੁਝ ਛਾਂਦਾਰ ਰੁੱਖ ਜਿਵੇਂ ਨਿੰਮ, ਅਮਲਤਾਸ, ਸ਼ਤੂਤ ਅਤੇ ਬਾਕੀ ਰੰਗ-ਬਰੰਗੇ ਫੁੱਲਾਂ ਦੇ ਪੌਦੇ ਅਤੇ ਕੁਝ ਸਜਾਵਟੀ ਪੌਦੇ ਸਕੂਲ ਵਿੱਚ ਵਣ ਮਹਾ ਉਤਸਵ ਤੇ ਪੇਟ ਕਰਨੇ ਹਨ। surjeet ਇਸ ਸਾਲ ਸਾਰਾ ਆਲਾ ਦਵਾਲਾ ਹਰਿਆਪਰਿਆ ਹੋ ਜਾਵੇਗਾ। ਛਾਂ ਦਾ ਧੁਖ ਜਿੱਥੇ ਪੌ ਖੁਰਨ ਤੋਂ ਰੁਕਣਗੇ ਉੱਥੇ ਇਹਨਾਂ ਦੀ ਠੰਡੀ ਛਾਂ ਹੇਠ ਅਸੀਂ ਅੱਧੀ ਛੁੱਟੀ ਵੇਲੇ ਬੈਠ ਕੇ ਰੋਟੀ ਖਾਣ ਦਾ ਆਨੰਦ ਵੀ ਲਵਾਂਗੇ ਸਾਂਜੀ ਇਹ ਜਦੋਂ ਤੱਕ ਉਹ ਪੌਦੇ ਰੁੱਖ ਬਣਨਗੇ ਆਪਾਂ ਤਾਂ 9ਵੀਂ 10ਵੀਂ ਜਮਾਤ ਵਿੱਚ ਹੋਵਾਂਗੇ ਅਧਿਆਪਕਾ ਅੱਜ ਮੈਂ ਬਹੁਤ ਖੁਸ਼ ਹਾਂ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਆਪਣੇ ਵਾਤਾਵਰਣ ਪ੍ਰਤੀ ਕਿੰਨੀ ਸੁਚੇਤ ਹੈ ਜਿਸ ਦੇਸ਼ ਦੇ ਬੱਚੇ ਅਜੇ ਹੀ ਸੋਚਦੇ ਧਾਰਨੀ ਹੋਣ ਉਹ ਸਦਾ ਤਰੱਕੀ ਦੀਆਂ ਲੀਹਾਂ ਤੇ ਦੌੜਦਾ ਰਹਿੰਦਾ ਹੈ ਚਲੋ ਹੁਣ ਸਾਰੇ ਹਰੀਸ਼ ਨੂੰ ਜਨਮ ਦਿਨ ਦੀ ਵਧਾਈ ਦਿਓ ਸਾਰੇ ਬੱਚੇ ਤਾੜੀਆਂ ਵਜਾ ਕੇ ਹਰੀਸ਼ ਨੂੰ ਜਨਮ ਦਿਨ ਦੀ ਵਧਾਈ ਦਿੰਦੇ ਹਨ ਅਤੇ ਹਰੀਸ਼ ਸਾਰੇ ਬੱਚਿਆਂ ਨੂੰ ਇੱਕ ਇੱਕ ਪੌਦਾ ਪੇਂਟ ਕਰਦਾ ਹੈ ਕੀ ਸਿੱਖਿਆ ਵਾਤਾਵਰਣ ਦੇ ਬਚਾ ਲਈ ਚੁੱਕਿਆ ਹਰ ਛੋਟਾ ਕਦਮ ਇੱਕ ਵੱਡਾ ਬਦਲਾ ਲਿਆ ਸਕਦਾ ਹੈ।